ਜੀ, ਅੱਜ ਅਹੁਦਾ ਸਾਂਭ ਲਿਆ ਆ ਤੇ ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਤਾਂ ਰਿਐਕਸ਼ਨ।
ਅੱਜ ਮੈਂ ਸਵੇਰੇ ਹਰਿਮੰਦਰ ਸਾਹਿਬ ਵੀ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਕੇ ਆਇਆ ਤੇ ਹੁਣ ਵੀ ਸੱਚੇ ਪਾਤਸ਼ਾਹ ਦਾ ਸ਼ੁਕਰਗੁਜ਼ਾਰ ਹਾਂ, ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਿ ਮੈਨੂੰ ਇਸ ਸੀਟ 'ਤੇ ਬਿਠਾਇਆ, ਜਿਹੜੀ ਪੂਰੇ ਪੰਜਾਬ ਦੀ ਸੇਵਾ ਦੇ ਲਈ ਬਣੀ ਹੋਈ ਸੀਟ ਹੈ। ਤੇ ਮੇਰੇ ਸਤਿਕਾਰਯੋਗ ਮਿਨਿਸਟਰ ਸਾਹਿਬਾਨ, ਐਮ ਪੀ ਸਾਹਿਬਾਨ, ਐਮ ਐਲ ਏ ਸਾਹਿਬਾਨ ਔਰ ਸਾਰੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸਾਹਿਬ ਔਰ ਨਾਲ ਪ੍ਰਸ਼ਾਸਨ ਦੇ ਮੁਲਾਜ਼ਮ ਅਧਿਕਾਰੀ ਸਾਰਿਆਂ ਨੇ ਆ ਕੇ ਬਹੁਤ ਮਾਣ ਸਨਮਾਨ ਦਿੱਤਾ। ਸੋ ਮੈਂ ਜਿੱਥੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਦਿਲੋਂ ਧੰਨਵਾਦ ਕਰਦਾ, ਜਿੱਥੇ ਪਰਮਾਤਮਾ ਦਾ ਧੰਨਵਾਦ ਕੀਤਾ, ਉੱਥੇ ਅਰਵਿੰਦ ਕੇਜਰੀਵਾਲ ਜੀ ਦਾ ਵੀ ਧੰਨਵਾਦ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ, ਜਿਨ੍ਹਾਂ ਨੇ ਬਹੁਤ ਇਮਾਨਦਾਰੀ ਦੇਖਦੇ ਹੋਏ, ਪਾਰਟੀ ਪ੍ਰਤੀ ਵਫਾਦਾਰੀ ਦੇਖਦੇ ਹੋਏ ਇਹ ਬਹੁਤ ਵੱਡੀ ਕੁਰਸੀ ਦਿੱਤੀ ਹੈ। ਸੋ ਮੈਂ ਆਪਣੀ ਸੀਨੀਅਰ ਲੀਡਰਸ਼ਿਪ ਨਾਲ ਅਤੇ ਪੰਜਾਬ ਦੇ ਲੋਕਾਂ ਨਾਲ ਇਹੀ ਵਾਅਦਾ ਕਰਦਾ ਕਿ ਪੂਰੀ ਇਮਾਨਦਾਰੀ ਨਾਲ ਇਸ ਕੁਰਸੀ 'ਤੇ ਬੈਠਾਂਗਾ ਅਤੇ ਤੁਹਾਡੇ ਚੈਨਲ ਰਾਹੀਂ ਉਹਨਾਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਜਿਨ੍ਹਾਂ ਨੂੰ ਲਿਫਾਫੇ ਦੇਣ ਦੀ ਆਦਤ ਹੈ, ਉਹ ਇਸ ਦਫ਼ਤਰ 'ਚ ਨਾ ਆਉਣ। ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦਾ ਕਿ ਮੈਨੂੰ ਮਾਲਕ ਨੇ ਬਹੁਤ ਕੁਛ ਦਿੱਤਾ, ਇਮਾਨਦਾਰ ਪਾਰਟੀ ਦਿੱਤੀ ਹੈ, ਇਮਾਨਦਾਰੀ ਵਾਲੀ ਕੁਰਸੀ ਦਿੱਤੀ ਹੈ, ਅਤੇ ਉਹ ਬੰਦੇ ਆਪਣੇ ਤੋਂ ਕਿਤੇ ਕੋਈ ਲਿਫਾਫਾ ਜਾਂ ਉਹੋ ਜਿਹੀ ਗੱਲ ਕਰਕੇ ਦੂਰੀਆਂ ਨਾ ਬਣਾਉਣ। ਪਿਆਰ ਚਾਹੀਦਾ, ਇਮਾਨਦਾਰੀ ਚਾਹੀਦੀ ਹੈ ਅਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਸਾਥ ਦੇਣ। ਉਹੀ ਮੇਰੇ ਭੈਣ ਭਰਾ ਇੱਥੇ ਆਉਣ ਅਤੇ ਉਹੀ ਵੀਰਾਂ ਦੀ ਲੋੜ ਹੈ, ਉਹੀ ਭੈਣਾਂ ਮਾਤਾਵਾਂ ਦੀ ਲੋੜ ਹੈ, ਜਿਹੜੇ ਪੰਜਾਬ ਦੇ ਲਈ ਸੇਵਾਦਾਰ ਬਣ ਕੇ ਸੇਵਾ ਕਰਨਾ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।